ਪੁਰਾਣੀਆਂ ਆਪਾਂ ਕੱਟ ਲੈਣੀਆਂ।
ਆ ਜੇ ਕਿਸੇ ਦੀ ਪੁਰਾਣੀ ਹੈਗੀ ਆ, ਉਹ ਕਿਸੇ ਤੋਂ ਖਰੀਦੀ ਆ?
ਜਿੱਥੋਂ ਮਰਜ਼ੀ ਖਰੀਦੀ ਆ, ਸਾਡੇ ਕੋਲੇ ਲਿਆਓ,
ਜੇ ਕਿਸੇ ਨੇ ਪੁਰਾਣੀ ਲੈਣੀ ਡੰਗ ਸਾਰਨ ਨੂੰ,
ਉਹ ਵੀ ਮਿਲ ਜਾਣਗੀਆਂ। ਆਹ ਜਿਵੇਂ ਚਿੱਟੀ ਸਕੂਟਰੀ ਖੜੀ ਆ ਦਸ ਹਜ਼ਾਰ ਦੀ, ਠੀਕ ਹੈ ਜੀ।
ਲੈ
ਹੋਰ ਆਹ ਜਿਵੇਂ ਖੜੀ ਆ ਵੀਹ ਹਜ਼ਾਰ ਰੁਪਏ ਦੀ ਪੁਰਾਣੀ
ਹੂੰ। ਵੈਰਾਈਟੀ ਦੁਕਾਨ ਦੇ ਅੰਦਰ ਆ ਪ੍ਰੀਤ, ਅੰਦਰ ਆ, ਅੰਦਰ ਆ, ਅੰਦਰ ਆ, ਅੰਦਰ ਆ, ਅੰਦਰ ਆ। ਸੋਢੀ ਬਹੁਤ ਪੁਰਾਣਾ ਬੰਦਾ ਬਾਈ ਸਕੂਟਰੀਆਂ ਵਾਲੇ ਮਸਲੇ 'ਚ, ਸਾਈਕਲਾਂ ਵਾਲੇ ਮਸਲੇ ਦੇ ਵਿੱਚ। ਕੁਆਲਿਟੀ, ਵੈਰਾਈਟੀ, ਗਾਰੰਟੀ, ਜ਼ਿੰਮੇਵਾਰੀ ਸਭ ਕੁਝ ਬਾਈ ਕੋਲੋਂ ਮਿਲ ਜਾਂਦਾ। ਉਹ ਦੇਖੋ ਕਿੱਡੀਆਂ ਲੰਬੀਆਂ ਲੰਬੀਆਂ ਲਾਈਨਾਂ ਖੜੀਆਂ, ਇਹ ਤਾਂ ਖੜੀਆਂ, ਇਹ ਮਾਲ ਜਿੰਨਾ ਮਾਲ ਖੜਾ ਨਾ ਸੋਢੀ ਕੋਲੇ, ਇਹ ਸਾਰੇ ਮਾਲ ਤੇ ਨਿਸ਼ਾਨੀਆਂ ਲਾ ਜਾਓ, ਇੱਕ ਹਫ਼ਤੇ ਨੂੰ ਇਹ ਹੋਣਾ ਨਹੀਂ। ਇਸ ਬਾਈ ਕੋਲੋਂ ਇੰਨਾ ਮਾਲ ਆ ਜਿਹੜਾ ਉਹ ਵਿਕ ਜਾਂਦਾ। ਸੋਢੀ ਸਾਹਿਬ, ਇੰਨੀ ਸੇਲ ਦਾ ਰਾਜ ਕੀ ਆ ਵੀ ਇੰਨੀਆਂ ਸਕੂਟਰੀਆਂ ਭਗਤੇ ਦੇ ਵਿੱਚ ਬਹਿ ਕੇ ਕਿਵੇਂ ਵੇਚ ਜਾਂਦੇ ਆ? ਵੀਡੀਓ ਵੀਡੀਓ ਸਾਰਿਆਂ ਨੂੰ ਪਹਿਲਾਂ ਪਾਉਣ ਲੱਗੇ ਸੀ ਤਾਂ ਕਾਰਨ ਕਿ ਹੋਰ।
ਵੀਡੀਓ ਬਾਈ ਆਪਾਂ ਤੁਹਾਡੇ ਨਾਲ ਪਹਿਲਾਂ ਪਾਈ ਸੀ, ਆਪਾਂ ਕਾਰ ਵਾਲੀ ਵੀਡੀਓ ਪਾਈ ਸੀ, ਸਕੂਟਰਾਂ ਵਾਲੀ ਵੀ ਪਾਈ ਸੀ।
ਹੂੰ
ਆਪਾਂ ਜਿਹੜਾ ਰੇਟ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਦਿੱਤਾ, ਉਹੀ ਰੇਟ ਆਪਣਾ ਅੱਜ ਆ। ਆਪਾਂ ਨਾ ਤਾਂ ਘਟਾਇਆ ਤੇ ਨਾ ਹੀ ਵਧਾਇਆ ਰੇਟ।
ਅੱਛਾ,
ਆਪਣੇ ਕੋਲੇ ਮਾਲ ਛੇ ਪੀਸਾਂ ਤੋਂ ਸ਼ੁਰੂ ਕੀਤਾ ਸੀ ਆਪਾਂ, ਹੁਣ ਤੁਸੀਂ ਦੇਖ ਹੀ ਰਹੇ ਹੋ, ਇੱਧਰ ਵੀ ਖੜਾ, ਉੱਧਰ ਵੀ ਖੜਾ, ਗਡਾਊਨ 'ਚ ਵੀ ਖੜਾ, ਸਾਰੇ ਪਾਸੇ ਖੜਾ ਹੀ ਆ।
ਹੂੰ ਹੂੰ
ਠੀਕ ਹੈ,
ਮਾਲ ਹੀ ਮਾਲ ਖੜਾ ਤੇ ਇਹ ਵਿਕ ਜਾਂਦਾ, ਇਹ ਮਤਲਬ
ਵਿਕ ਜਾਂ ਆਪਣਾ ਵਧੀਆ ਵਿਕ ਜਾਂਦਾ। ਆਪਾਂ ਯਾਨੀ ਕਿ ਐਂ ਨਹੀਂ ਹੈਗਾ ਵੀ ਅੱਜ ਰੇਟ ਘਟਾਤਾ, ਲੋਕਾਂ ਨੇ ਲੱਖ ਦੀਆਂ ਤਿੰਨ ਪਾਤੀਆਂ। ਆਪਣਾ ਉਹੀ ਰੇਟ ਜਿਹੜਾ ਆਪਾਂ ਪਿਛਲੇ ਵਾਰੀ ਪਾਇਆ ਸੀ, ਉਦੋਂ ਪਿਛਲੇ ਵਾਰੀ ਪਾਇਆ ਸੀ, ਤੁਹਾਡੇ ਸਾਹਮਣੇ ਆਪਾਂ ਪਹਿਲਾਂ ਤੋਂ ਵੀਡੀਓ ਬਣਾ ਰਹੇ ਆ।
ਹੂੰ ਹੂੰ
ਆਪਣਾ ਉਹੀ ਰੇਟ ਆਪਣਾ ਅਠੱਤੀ ਹਜ਼ਾਰ ਤੋਂ ਸ਼ੁਰੂ ਆ, ਠੀਕ ਆ, ਉਹੀ ਰੇਟ ਤੇ ਆਪਾਂ ਦੇ ਰਹੇ ਆ।
ਹੂੰ
ਇਹ ਨਹੀਂ ਹੈਗਾ ਵੀ ਬੱਤੀ ਹਜ਼ਾਰ ਕਹਿਤਾ, ਫਿਰ ਕਹਤਾ ਚਾਰ ਬੈਟਰੀਆਂ, ਫਿਰ ਕਹਤਾ ਗਾਰੰਟੀ ਹੈ ਨਹੀਂ, ਫਿਰ ਕਹਤਾ ਵੱਧ ਪੈਸੇ ਲਵਾਂਗੇ, ਉਹ ਨਹੀਂ।
ਹੂੰ
ਜਿਹੜਾ ਰੇਟ ਕਹਿਤਾ ਉਨਾ ਹੀ ਰੇਟ ਆ, ਉਨਾ ਹੀ ਸਮਾਨ ਆ, ਉਨਾ ਹੀ ਪੈਸੇ ਆ, ਬਸ ਇਹੀ, ਬਸ ਆਪਣੇ ਕੁਆਲਿਟੀ ਇਹੀ ਆ ਬਸ।
ਇਹਦੀ ਇਹਦੀ ਕੋਸਟ ਕਟਿੰਗ ਕਿੱਥੋਂ ਹੁੰਦੀ ਹੈ? ਜੇ ਮੰਨ ਕੇ ਚਲੋ ਬੱਤੀ ਤੇ ਅਠੱਤੀ ਹਜ਼ਾਰ ਵਾਲੀ ਚ ਕੋਸਟ ਕਟਿੰਗ ਕਿੱਥੋਂ ਆ ਜਾਂਦੀ ਹੈ ਵੀ?
ਕਾਸਟ ਕਟਿੰਗ ਬਈ ਜਿਵੇਂ ਹੁਣ ਮੰਨ ਕੇ ਚੱਲੋ ਇਹਦੇ 'ਚ ਬੈਟਰੀ ਆਪਾਂ ਸੱਤ ਕਿਲੋ ਦੀ ਵੇਚ ਰਹੇ ਆ ਪਹਿਲੇ ਦਿਨ ਤੋਂ ਹੀ, ਯਾਨੀ ਕਿ ਉਦੋਂ ਆਹ ਜਿਹੜੇ ਛੇ ਛੇ ਪੀਸ ਰੱਖੀ ਬੈਠੇ ਆ, ਉਦੋਂ ਉਹਨਾਂ ਨੇ ਉਹ ਵੀ ਨਹੀਂ ਰੱਖੇ ਸੀ ਵੀ ਸ਼ਟਰ ਸਿੱਟਣ ਵਾਲਾ ਕੰਮ।
ਹੂੰ ਹੂੰ
ਆਪਣਾ ਇਹ ਕੰਮ ਆ ਵੀ ਜੇ ਆਪਾਂ ਸ਼ੁਰੂ ਕਰ ਲਿਆ ਤੇ ਉਦੋਂ ਬਾਅਦ 'ਚ ਵਧਾਉਣਾ ਹੀ ਆ ਕੰਮ, ਘਟਾਉਣਾ ਨਹੀਂ ਹੈਗਾ ਬਸ।
ਹਾਂ ਹੂੰ
ਠੀਕ ਹੈ ਜੀ। ਇਹਦੇ ਇੱਕ ਤਾਂ ਮੋਟਰਾਂ ਦਾ ਫਰਕ ਪੈ ਜਾਂਦਾ, ਅਲਮੀਨੀਅਮ ਦਾ ਫਰਕ ਪੈ ਗਿਆ ਮੋਟਰਾਂ ਦੇ ਵਿੱਚ, ਹੋਰ ਫਰਕ ਪੈ ਗਿਆ, ਬੈਟਰੀਆਂ ਦੇ weight ਦਾ ਫਰਕ ਪੈਂਦਾ, ਮੇਨ ਮੋਟਰ ਛੋਟੀ ਵੱਡੀ ਦਾ ਫਰਕ ਪੈਂਦਾ।
ਹੂੰ ਹੂੰ
ਮੇਨ ਬੈਟਰੀਆਂ ਦਾ weight ਆ ਜਿਹੜਾ ਸੱਤ ਕਿਲੋ ਹੋਣਾ ਚਾਹੀਦਾ ਸਹੀ।
ਹੂੰ ਹੂੰ
ਲੋਕ ਹੁਣ ਛੇ ਛੇ ਕਿਲੋ ਦੀਆਂ ਬੈਟਰੀਆਂ ਪਾ ਕੇ, ਫਿਰ ਇਹਦੇ 'ਚ ਪੰਜ ਬੈਟਰੀਆਂ 'ਚ ਸੱਠ ਕਿਲੋਮੀਟਰ ਚੱਲਦੀ ਹੈ, ਚਾਲੀ ਕਿਲੋਮੀਟਰ ਮਸਾਂ ਹੀ ਚੱਲਦੀ ਹੈ ਚਾਰ ਬੈਟਰੀਆਂ 'ਚ, ਲੋਕ ਉਵੇਂ ਹੀ ਵੇਚੀ ਜਾਂਦੇ ਆ।
ਹੂੰ
ਉਹ ਐਂ ਨਹੀਂ ਵੇਂਦੇ।
ਹੂੰ
ਲੋਕ ਪਹਿਲਾਂ ਕੀ ਕਰਦੇ ਆ, ਬੱਤੀ ਹਜ਼ਾਰ ਜੀ ਬਸ ਠੀਕ ਆ, ਐਂ ਨਹੀਂ ਪੁੱਛਦੇ ਵੀ ਤੁਹਾਡੇ ਅਠੱਤੀ ਵਾਲੀ 'ਚ ਕੀ ਚੀਜ਼ ਵੱਧ ਆ।
ਆਪਣੀ ਗਾਰੰਟੀ ਵਾਰੰਟੀ ਨਾਲ ਆ, ਆਪਾਂ ਪਹਿਲੇ ਦਿਨੋਂ ਹੀ ਗਾਰੰਟੀ ਵਾਰੰਟੀ ਨਾਲ ਵੇਚ ਰਹੇ ਆ। ਲੋਕ ਬਿਨਾਂ ਗਾਰੰਟੀ ਵਾਰੰਟੀ ਤੋਂ ਵੇਚ ਰਹੇ ਆ, ਬਿਨਾਂ ਗਾਰੰਟੀ ਵਾਰੰਟੀ ਤੋਂ ਆਪਾਂ ਵੇਚਣਾ ਹੀ ਨਹੀਂ, ਕੰਮ ਕਰਨਾ ਹੀ ਨਹੀਂ ਹੈਗਾ।
ਨਹੀਂ, ਗਾਰੰਟੀ ਮਤਲਬ ਇਹਦੀ ਗਾਰੰਟੀ ਕਾਹਦੀ ਰਹੇਗੀ ਫਿਰ?
ਗਾਰੰਟੀ ਮੋਟਰ ਦੀ, ਕੰਟਰੋਲਰ ਦੀ, ਚਾਰਜਰ ਦੀ, ਬੈਟਰੀਆਂ ਦੀ, ਸਾਰਿਆਂ ਨਾਲੋਂ ਮੇਨ ਸਾਢੇ ਬਾਰਾਂ ਹਜ਼ਾਰ ਬਾਰਾਂ ਹਜ਼ਾਰ ਦੀਆਂ ਬੈਟਰੀਆਂ, ਉਹਦੀ ਗਾਰੰਟੀ।
ਇਹਦਾ ਕੰਟਰੋਲਰ ਫਿਰ ਮੁੜ ਕੇ ਨਾ ਪੰਗਾ ਪਤਾ ਕੀ ਪੈਂਦਾ, ਜਦੋਂ ਅਣਜਾਣ ਬੰਦਾ ਵੇਚ ਮੁੜ ਕੇ ਇਹਨਾਂ ਦੇ ਜਿਹੜਾ ਨਾ ਲਾਟ ਜੇ ਦਾ ਮਾਲ ਚੱਕਿਆ ਹੁੰਦਾ, ਮੁੜ ਕੇ ਉਹਦੇ ਨਾਲ ਦੇ ਕੰਟਰੋਲਰ ਹੀ ਨਹੀਂ ਮੈਚ ਕਰਦੇ।
ਹਾਂ, ਨਾ ਨਾ ਨਾ, ਆਪਣੇ ਕੋਲੇ ਤਾਂ ਸਾਰੇ ਪਏ ਆ। ਵੇਖੋ, ਆਈ ਵੀਡੀਓ ਚੱਲਦੀ ਚ ਦਿਖਾਉਣਾ, ਦੇਖੋ ਆਹ ਕੰਟਰੋਲਰ ਪਏ ਆ, ਠੀਕ ਹੈ।
ਹੂੰ
ਹੁਣ ਆਪਾਂ ਖੋ ਆਏ ਨਹੀਂ ਹੈਗਾ, ਇੱਥੇ ਵੀ ਕੰਟਰੋਲਰ ਹੀ ਨਿਕਲਣਗੇ, ਸਾਰਾ ਸਮਾਨ ਹੈਗਾ ਹੀ ਆ।
ਹੂੰ
ਇੱਧਰ ਨੂੰ ਪ੍ਰੀਤ ਨੂੰ ਕਹਿੰਦਾ ਨਿਗਾਹ ਮਰਾ ਦਿਓ, ਸਾਰੇ ਕਿਤੇ ਸਾਰੇ ਸਮਾਨ ਪਿਆ।
ਉਹ ਯਾਰ ਨਾ ਕੰਟਰੋਲਰਾਂ ਦਾ ਪੰਗਾ ਕੀ ਪੈਂਦਾ ਤੁਹਾਡੀ, ਇੱਕ ਵਾਰੀ ਸਾਡੇ ਬੰਦੇ ਨੇ ਇੱਕ ਨੇ ਸਕੂਟਰੀਆਂ ਦਾ ਕੰਮ ਕਰ ਲਿਆ, ਕਿਸੇ ਦਾ ਕੰਟਰੋਲਰ ਖਰਾਬ ਹੋ ਗਿਆ, ਕੰਟਰੋਲਰ ਖਰਾਬ ਹੋ ਗਿਆ, ਹੁਣ ਜਿੱਥੋਂ ਚੱਕਦਾ ਸੀ ਉਹ ਕਹਿੰਦਾ ਬਾਈ ਇਹਦੇ
ਆਹ ਦੇਖੋ, ਗਾਰੰਟੀ ਆਪਦੇ ਕੋਲੋਂ ਦੇਈਦੀ ਆ।
ਹੂੰ
ਆਹ ਚਾਰਜਰ ਬਦਲ ਕੇ ਦਿੱਤੇ ਹੋਏ ਆ ਲੋਕਾਂ ਨੂੰ, ਇਹ ਨਹੀਂ ਹੈਗਾ ਵੀ ਉਹੀ ਪਏ ਆ, ਬਦਲ ਕੇ ਦਿੱਤੇ ਹੋਏ ਇਹਨਾਂ ਤੇ ਗਾਰੰਟੀ ਵੀ ਲਿਖੀ ਆਪਾਂ ਨੂੰ ਮਿਲ ਜੂਗੀ ਕਿਸੇ ਨਾ ਕਿਸੇ ਤੇ ਵੀ, ਹਾਂ ਵੀ ਇੱਥੇ ਲਿਖੀ ਹੋਊਗੀ ਕਿਸੇ ਨਾ ਕਿਸੇ ਦੇ ਉੱਤੇ।
ਹੂੰ
ਆ ਸਾਰੀਆਂ ਆਪਾਂ ਬਦਲ ਕੇ ਦਿੱਤੇ ਹੋਈਆਂ, ਨੌ ਇੱਕ ਤੇਈ ਇਹ ਬਦਲ ਕੇ ਦਿੱਤਾ ਵਾ ਸਮਾਨ ਆਪਾਂ, ਐ ਨਹੀਂ ਹੈਗਾ ਵੀ ਉਹੀ ਪਿਆ।
ਹੂੰ ਹੂੰ
ਫਿਰ ਸਾਰਾ ਰਿਪੇਅਰ ਦਾ ਸਮਾਨ ਸਾਰਾ ਕੁਝ ਪਿਆ, ਦੇਖ ਲਓ A to Z।
ਹੂੰ ਇਹਨੂੰ ਪੰਗਾ ਇੱਥੋਂ ਹੀ ਪੈਂਦਾ ਜਿੰਨਾ ਮੈਂ ਮੈਂ ਦੇਖਿਆ ਵੀ ਇਹਦਾ ਜਦੋਂ ਮੁੜ ਕੇ ਸਮਾਨ ਨਹੀਂ ਮਿਲਦਾ, ਕੇਰਾਂ ਅਗਲਾ ਵੇਚ ਕੇ ਪਾਸੇ ਹੋ ਜਾਂਦਾ, ਮੁੜ ਕੇ ਇਹਦਾ ਸਮਾਨ ਨਹੀਂ ਮਿਲਦਾ।
ਹਾਂ, ਮੈਂ ਰੇਟ ਘੱਟ ਚ ਨਾ ਜਾਓ, ਮੇਰਾ ਤਾਂ ਕਹਿਣ ਦਾ ਮਤਲਬ ਇਹੀ ਆ। ਮੈਂ ਇੱਥੇ ਇਹ ਵੀਡੀਓ ਇਸ ਕਰਕੇ ਨਹੀਂ ਆਪਾਂ ਐਤਕੀ ਪਾ ਰਹੇ ਵੀ ਅਸੀਂ ਰੇਟ ਘਟਾਏ ਆ, ਅਸੀਂ ਰੇਟ ਘਟਾਉਣ ਵਾਸਤੇ ਵੀਡੀਓ ਨਹੀਂ ਪਾ ਰਹੇ।
ਹੂੰ
ਅਸੀਂ ਇਹ ਵੀਡੀਓ ਤਾਂ ਪਾ ਰਹੇ ਆ ਵੀ ਰੇਟ ਘੱਟ ਵਾਲੇ ਪਾਸੇ ਨਾ ਜਾਓ, ਵਧੀਆ ਚੀਜ਼ ਖਰੀਦੋ। ਜਿਹੜਾ ਰੇਟ ਅੱਜ ਤੋਂ ਦੋ ਸਾਲ ਪਹਿਲਾਂ ਸੀ ਅਠੱਤੀ ਹਜ਼ਾਰ ਦੀ ਸਕੂਟਰੀ, ਅਠੱਤੀ ਤੋਂ ਹੀ ਸ਼ੁਰੂ ਆ, ਸੱਠ ਕਿਲੋਮੀਟਰ ਆ, ਉਹੀ ਗਾਰੰਟੀ ਆ, ਸਾਰਾ ਕੁਝ ਉਹੀ ਆ।
ਹੂੰ
ਮਾਲ ਤੁਸੀਂ ਆਪੇ ਚੈੱਕ ਕਰ ਲਓ, ਮਾਲ ਦੀ ਆਪਾਂ ਨੂੰ ਕਹਿਣ ਦੀ ਲੋੜ ਹੀ ਨਹੀਂ ਵੀ ਕਿੰਨਾ ਕੁ ਖੜਾ।
ਤੇ ਅਠੱਤੀ ਤੋਂ ਉੱਪਰ ਵਾਲੀ ਹੋਰ ਕਿ ਇੱਕ ਹੋਰ ਹੋਰ ਕਿ
ਅੱਸੀ ਹਜ਼ਾਰ ਤੱਕ ਆਪਣੇ ਕੋਲੇ ਹੈਗੀਆਂ ਜੀ,
ਤੇ ਅੱਸੀ ਵਾਲੀ ਦੀ ਫਿਰ ਗਾਰੰਟੀ ਵਾਰੰਟੀ ਵਾਧੀ ਗਾਰੰਟੀ।
ਤਿੰਨ ਸਾਲ ਦੀ ਜੀ, ਕਿਉਂਕਿ ਉਹ ਲੀਥੀਅਮ ਬੈਟਰੀ ਆ ਗਈ।
ਹੂੰ
ਸਾਰਾ ਕੁਝ ਜਿਵੇਂ ਜਿਵੇਂ ਕਹਿ ਲਓ, ਉਹ ਤਾਂ ਆਪਣੇ ਗੱਡੀਆਂ 'ਚ ਮਾਡਲ ਵਧੀ ਜਾਂਦੇ, ਉਵੇਂ ਸਾਰਾ ਸਿਸਟਮ ਵਧੀ ਜਾਂਦਾ, ਉਵੇਂ ਐਵਰੇਜ। ਆਪਣੇ ਕੋਲੇ ਹੁਣ ਅੱਜ ਹਜੇ ਮਾਲ ਆਇਆ ਨਹੀਂ, ਇੰਨਾ ਮਾਲ ਖੜਾ ਹਜੇ। ਆਪਣੇ ਕੋਲੇ ਡੇਢ ਸੌ ਕਿਲੋਮੀਟਰ ਵਾਲੀ ਸਕੂਟਰੀ ਆ ਰਹੀ ਆ ਸਿਰਫ ਸੱਠ ਹਜ਼ਾਰ ਰੁਪਏ 'ਚ। ਡੇਢ ਸੌ ਕਿਲੋਮੀਟਰ ਇੱਕ ਵਾਰੀ ਚਾਰਜ ਕਰੋ, ਡੇਢ ਸੌ ਕਿਲੋਮੀਟਰ।
ਹਾਂ, ਉਹ ਲੀਥੀਅਮ ਚ ਆਊਗੀ, ਲੈਡ ਐਸਿਡ ਚ ਆਊਗੀ ਤੇ ਡੇਢ।
ਲੈਡ 'ਚ, ਲੈਡ ਐਸਿਡ 'ਚ ਨਾ ਫਟਣ ਦਾ ਖਤਰਾ, ਨਾ ਕਿਸੇ ਹੋਰ ਚੀਜ਼ ਦਾ ਖਤਰਾ, ਕਿਸੇ ਚੀਜ਼ ਦਾ ਖਤਰਾ ਨਹੀਂ। ਚੁੱਪ ਕਰਕੇ ਇੱਕ ਵਾਰੀ ਚਾਰਜ ਕਰੋ, ਸਾਰੀ ਰਾਤ 'ਚ ਡੇਢ ਸੌ ਕਿਲੋਮੀਟਰ ਚਲਾਓ।
ਅੱਛਾ, ਤੇ ਜਿਹੜੀ ਜਿਹੜੀਆਂ ਯਾਰ ਵਿੱਚ ਪੁਰਾਣੀਆਂ ਖੜੀਆਂ ਇਹ ਕੱਟ ਲੈਂਦੇ ਆ?
ਪੁਰਾਣੀਆਂ ਸਾਰੀਆਂ। ਹੁਣ ਇੱਕ ਗੱਲ ਹੋਰ ਵਿੱਚ ਮੈਂ ਦੱਸਦਾ, ਹੁਣ ਮੈਂ ਕੱਲ ਇੱਥੇ ਹੀ ਆਪਣੇ ਨੇੜੇ ਤੇੜੇ ਦੇ ਕਿਸੇ ਡੀਲਰ ਨੂੰ ਫੋਨ ਲਾਇਆ ਵੀ ਸਕੂਟਰੀ ਚਾਹੀਦੀ ਹੈ, ਕਹਿੰਦਾ ਜੀ ਬੱਤੀ ਹਜ਼ਾਰ ਦੀ ਚਾਰ ਬੈਟਰੀਆਂ, ਤਿੰਨ ਹਜ਼ਾਰ ਦੀ ਗਾਰੰਟੀ, ਪੈਂਤੀ ਦੀ, ਤਿੰਨ ਹਜ਼ਾਰ ਦੀ ਇੱਕ ਬੈਟਰੀ ਵੱਧ, ਅਠੱਤੀ ਦੀ ਹੋ ਗਈ।
ਹੂੰ ਹੂੰ
ਫਿਰ ਕਹਿੰਦਾ ਪੁਰਾਣੀ ਪਰੂਣੀ ਨਾ ਲੈ ਕੇ ਆਇਓ, ਪਹਿਲਾਂ ਹੀ ਜਵਾਬ ਆ।
ਹੂੰ
ਆਪਣੇ ਕੋਲੇ ਸਾਰੀਆਂ ਆਪਾਂ ਪੁਰਾਣੀਆਂ ਕੱਟਾਂਗੇ ਵਿੱਚ, ਆਹ ਦੇਖ ਲਓ ਕੱਟੀਆਂ ਖੜੀਆਂ ਹੈਗੀਆਂ, ਵਿਕਣ ਨਾ ਵਿਕਣ ਸਾਡੀਆਂ ਪੁਰਾਣੀਆਂ ਆਪਾਂ ਕੱਟ ਲੈਣੀਆਂ।
ਹਾਂ, ਜੇ ਕਿਸੇ ਦੀ ਪੁਰਾਣੀ ਹੈਗੀ ਆ, ਉਹ ਕਿਸੇ ਤੋਂ ਖਰੀਦੀ ਆ?
ਜਿੱਥੋਂ ਮਰਜ਼ੀ ਖਰੀਦੀ ਆ, ਸਾਡੇ ਕੋਲੇ ਲਿਆਓ, ਰੇਟ ਜਾਇਜ਼ ਚ ਕੱਟ ਦਾਂਗੇ। ਇਹ ਵੀ ਨਹੀਂ ਕਹਿੰਦੇ ਵੀ ਬਾਹਲੇ ਵੱਧ ਚ ਕੱਟਾਂਗੇ, ਬਾਹਲੇ ਘੱਟ ਚ ਕੱਟਾਂਗੇ, ਜਿੰਨਾ ਕੁ ਜਾਇਜ਼ ਰੇਟ ਮਾਰਕੀਟ 'ਚ ਹੋਇਆ ਉਨੇ ਕੁ ਚ ਕੱਟ ਦਾਂਗੇ।
ਹਾਂ ਹਾਂ,
ਜੇ ਪੁਰਾਣੀਆਂ ਲੈਣੀਆਂ ਹੋਈਆਂ ਕਿਸੇ ਨੇ?
ਉਹ ਵੀ ਮਿਲ ਜਾਣਗੀਆਂ,
ਤੇ ਜੇ ਕਿਸੇ ਨੇ ਪੁਰਾਣੀ ਲੈਣੀ ਡੰਗ ਸਾਰਨ ਨੂੰ?
ਉਹ ਵੀ ਮਿਲ ਜਾਣਗੀਆਂ। ਆਹ ਜਿਵੇਂ ਚਿੱਟੀ ਸਕੂਟਰੀ ਖੜੀ ਆ ਦਸ ਕੁ ਹਜ਼ਾਰ ਦੀ, ਠੀਕ ਹੈ ਜੀ।
ਲੈ
ਹੋਰ ਆਹ ਜਿਵੇਂ ਖੜੀ ਆ ਵੀਹ ਕੁ ਹਜ਼ਾਰ ਰੁਪਏ ਦੀ, ਪੁਰਾਣੀਆਂ ਖੜੀਆਂ ਵਾਧੂ।
ਹੂੰ ਨਹੀਂ, ਜਿਹੜੀ ਦਸ ਹਜ਼ਾਰ ਦੀ ਇਹ ਚਾਲੂ ਕਰਕੇ ਦੇਵਾਂਗੇ, ਇਹ ਨਾ ਹੋਵੇ ਨਾ ਅਗਲੇ ਦੇ ਘਰੇ ਨਾ ਜਾਵੇ।
ਇੱਕ ਮਿੰਟ। ਹਾਂਜੀ ਹਾਂਜੀ, ਨਹੀਂ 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 ਨਹੀਂ, ਪੁਰਾਣੀਆਂ ਬੈਟਰੀਆਂ 'ਚ ਦਸ ਦੀ ਆ। ਹੋਰ ਸੁਣੋ, ਨਵੀਆਂ ਬੈਟਰੀਆਂ ਪਾ ਕੇ ਪੰਦਰਾਂ ਦੀ ਆ, ਜਮਾਂ ਨਵੀਆਂ, ਜਮਾਂ ਨਵੀਆਂ ਬੈਟਰੀਆਂ ਪਾ ਕੇ ਪੰਦਰਾਂ ਦੀ ਆ।
ਯਾਰ ਜੇ ਕਿਸੇ ਨੇ ਖੇਡ ਕਰਕੇ ਦੇਣੀ ਜਵਾਕਾਂ ਜਵੂਕਾਂ ਨੂੰ,
ਹਾਂ, ਪੰਦਰਾਂ ਦਾ ਤਾਂ ਸਾਈਕਲ ਹੀ ਆ ਅੱਜ ਕੱਲ੍ਹ।
ਆਹੋ ਮਨਾ ਲਾਂਗੇ ਮੁੜ ਕੇ ਆਏ ਨੂੰ, ਜੇ ਤੇਰਾਂ ਪੰਦਰਾਂ ਕਹਿ ਕੇ ਸੱਦ ਲੈਨੇ ਆ ਸੋਢੀ, ਮੁੜ ਕੇ ਆਪਾਂ ਨਵੀਂ ਤੇ ਮਨਾ ਲਾਂਗੇ, ਆਏ ਨੂੰ ਮਨਾ ਲਾਂਗੇ ਆਪਾਂ ਇੱਥੇ।
ਚਲੋ ਉਹ ਤਾਂ ਦੇਖ ਕੇ।
ਹਾਂ
ਹਾਂਜੀ ਵੀਰੇ, ਕਿਵੇਂ? ਠੀਕ ਹੈ ਜੀ।
ਹਾਂ, ਹੋਰ ਕੀ ਹਾਲ ਆ ਵੀਰੇ? ਹੋਰ ਸੋਹਣਿਓ ਕਹਿਵਾਂ?
ਬਹੁਤ ਵੱਡੇ ਫੈਨ ਆ ਜੀ ਤੁਹਾਡੇ।
ਉਹ ਜਿਉਂਦਾ ਰਹਿ, ਜਿਉਂਦਾ ਰਹਿ, ਜਿਉਂਦਾ ਰਹਿ। ਹੋਰ ਕਹਿਵਾਂ?
ਹਾਂਜੀ ਹਾਂ।
ਹੋਰ ਬਾਈ ਸਤਿ ਸ੍ਰੀ ਅਕਾਲ।
ਹੋਰ ਬਾਈ
ਕਹਿਵਾਂ? ਇਹ ਉਹਦੇ ਵਰਗਾ ਲੱਗਿਆ ਮੈਨੂੰ, ਅਮਰਤ ਵਰਗਾ, ਪ੍ਰੀਤ ਮਾਨੋ ਜਾਲ ਵਾਲੇ ਵਰਗਾ ਹਨਾ। ਹੂੰ
ਤੁਹਾਡੇ ਬਾਈ ਦੇ ਭਾਂਜਾ ਗੁਰਭੇਜ, ਉਹਨਾਂ ਨਾਲ ਮਿਲ ਕੇ ਆਏ ਸੀ ਅਸੀਂ।
ਆ ਗੁਰਸ਼ਰਨ
ਗੁਰਭੇਜ ਜੀ, ਗੁਰਭੇਜ।
ਕਿੱਥੇ ਆ?
ਹਰਪੇਜ, ਉਹ ਭਾਣਜਾ ਨਹੀਂ, ਉਹ ਤਾਂ ਮੇਰਾ ਦੋਸਤ ਹੀ ਹੈ।
ਹਰਭੇਜ, ਹਰਭੇਜ। ਅੱਛਾ, ਦੋਸਤ ਆ, ਠੀਕ ਹੈ, ਠੀਕ ਹੈ।
ਹੂੰ ਤੁਹਾਡੀ ਸਾਨੂੰ ਫਿਰ ਵੀ ਮਾਡਲ ਦਿਖਾ ਤਾਂ ਦਈਏ, ਅਠੱਤੀ ਹਜ਼ਾਰ ਵਾਲਾ ਪਹਿਲਾ ਮਾਡਲ ਆ ਜਿਹੜਾ ਅਠੱਤੀ ਦਾ ਹੈ, ਉਹ ਦਿਖਾ ਦਿਓ।
ਅਠੱਤੀ ਵਾਲਾ ਆਪਣਾ ਆਹ ਮਾਡਲ ਆ। ਆਪਾਂ ਪਿਛਲੀ ਵਾਰੀ ਵੀ ਸੇਮ ਦਿਖਾਇਆ ਸੀ, ਇੱਕ ਸਾਲ ਪਹਿਲਾਂ ਵੀ, ਦੋ ਸਾਲ ਪਹਿਲਾਂ ਵੀ ਸੇਮ ਆਹੀ ਸਾਰਾ ਕੁਝ ਦਿਖਾਇਆ ਸੀ।
ਆਹਾ ਮਾਡਲ ਆ,
ਪੰਜ ਬੈਟਰੀਆਂ, ਬਾਰਾਂ ਸੌ ਵਾਟ ਮੋਟਰ ਆ ਜੀ, ਅਠੱਤੀ ਹਜ਼ਾਰ ਰੁਪਈਆ ਰੇਟ ਆ, ਸੱਠ ਕਿਲੋਮੀਟਰ ਐਵਰੇਜ ਆ।
ਸੱਠ ਕਿਲੋਮੀਟਰ ਐਵਰੇਜ ਤੇ ਰੰਗ ਸਾਰੇ ਮਿਲਣਗੇ,
ਰੰਗ ਇਹ ਚ ਸਾਰੇ ਉੱਧਰ ਖੜੇ ਆ, ਠੀਕ ਹੈ ਜੀ, ਰੰਗ ਸਾਰੇ ਹੈਗੇ ਆ, ਰੰਗ ਆਪਣੇ ਕੋਲੇ ਸਾਰਿਆਂ 'ਚ ਹੀ ਸਾਰੇ ਹੈਗੇ ਆ।
ਰੰਗ ਸਾਰੇ ਮਿਲਣਗੇ। ਚਲੋ ਜੀ ਅਠੱਤੀ
ਦੇਖੋ, white, maroon, matte black, silver, jet black, sky blue, ਸਾਰੇ ਰੰਗ ਹੈਗੇ ਆ।
ਤੇ ਕੋਈ ਚਾਲੀ ਪੰਤਾਲੀ ਹਜ਼ਾਰ ਚ।
ਇਦੋਂ ਬਾਅਦ ਚ ਆ ਗਏ ਜਿੱਦਾਂ ਇਹ ਬਿਆਲੀ ਹਜ਼ਾਰ ਤੋਂ ਸ਼ੁਰੂ ਆ। ਇਹਦੇ 'ਚ ਹੁਣ ਲੋਕ ਪਾਈ ਜਾਂਦੇ ਆ ਸੈਂਤੀ ਦੀ ਆ, ਬਿਆਲੀ ਦੀ ਆ। ਆਪਣੇ ਕੋਲੇ ਇਹਦੇ ਇਹਦੇ ਦੇ ਵਿੱਚ ਪੰਜ ਮਾਡਲ ਆ, ਬਿਆਲੀ ਹਜ਼ਾਰ, ਪੰਤਾਲੀ ਹਜ਼ਾਰ, ਠੀਕ ਹੈ ਜੀ, ਆਹ ਅੜਤਾਲੀ ਹਜ਼ਾਰ, ਆਹ ਪਚਵੰਜਾ ਹਜ਼ਾਰ।
ਹੂੰ ਹੂੰ
ਦੇਖੋ ਸਾਰਿਆਂ ਦੀਆਂ ਕੰਪਨੀਆਂ ਇਹ ਅੱਡੋ ਅੱਡ ਨੇ, ਆਹ ਅੱਡੋ ਅੱਡ ਆ, ਆਹ ਅਲੱਗ ਆ, ਆਹ ਅਲੱਗ ਆ।
ਹੂੰ ਹੂੰ
ਦੇਖੋ ਜਿੰਨਾ ਜਿੰਨਾ ਰੇਟ ਓਨੇ ਓਨੇ ਪੈ ਉਹ ਸਾਰਾ ਸਮਾਨ, ਠੀਕ ਹੈ।
ਹੂੰ
ਆਪਾਂ ਜਿੰਨਾ ਅਗਲਾ ਜਿਹੋ ਜਿਹਾ ਮੰਗੂ, ਪਰ ਐ ਨਹੀਂ ਹੈਗਾ ਵੀ ਬਿਨਾਂ ਗਾਰੰਟੀ ਤੋਂ ਵੇਚਣਾ। ਇਹਨਾਂ ਸਾਰਿਆਂ ਦੀ ਗਾਰੰਟੀ ਸਾਲ ਦੀ ਹੈ ਜੀ, ਪਹਿਲਾਂ ਹੀ ਦੱਸ ਰਿਹਾ, ਇਹਦੀ ਛੇ ਮਹੀਨਿਆਂ ਦੀ ਆ, ਠੀਕ ਹੈ। ਆਪਾਂ ਪਿਛਲੀ ਵਾਰੀ ਵੀ ਛੇ ਮਹੀਨਿਆਂ ਦੀ ਗਾਰੰਟੀ ਦਿੱਤੀ ਸੀ, ਅੱਜ ਵੀ ਛੇ ਮਹੀਨਿਆਂ ਦੀ। ਆਪਣਾ ਇਹ ਨਹੀਂ ਹੈਗਾ ਪੱਕਾ ਹੀ ਆ, ਨਾਲੇ ਇਹ ਨਹੀਂ ਵੀ ਉਹੀ ਕਹਿ ਤਾ, ਆਪਾਂ ਸਾਹਮਣੇ ਲਿਖ ਕੇ ਵੀ ਪੱਕਾ ਹੀ ਲਾਇਆ ਵਾ।
ਠੀਕ ਆ। ਤੇ ਇਸ ਤੋਂ ਉੱਪਰਲਾ ਮਾਡਲ?
ਹਾਂਜੀ, ਇਸ ਤੋਂ ਉੱਪਰ ਲਾ ਆ ਗਿਆ ਜੀ, ਜਿਵੇਂ ਇਹ ਛੇ ਬੈਟਰੀਆਂ ਦੇ ਵਿੱਚ ਹੈ ਜੀ, ਇਹ ਪਚਵੰਜਾ ਹਜ਼ਾਰ ਰੁਪਏ ਦਾ ਜੀ, ਛੇ ਬੈਟਰੀਆਂ ਦੇ ਵਿੱਚ ਅੱਸੀ ਕਿਲੋਮੀਟਰ ਚੱਲੂਗਾ, ਦੋਨੇ ਚੱਕੇ ਬਾਰਾਂ ਨੰਬਰ ਆ ਜੀ, ਪੰਦਰਾਂ ਸੌ ਵਾਟ ਮੋਟਰ ਆ ਗਈ।
ਹੂੰ ਠੀਕ ਆ।
ਇਸ ਤੋਂ ਉੱਪਰ ਫਿਰ ਆ ਆ ਗਿਆ ਜਿਵੇਂ ਇਹ ਸੱਠ ਹਜ਼ਾਰ ਦਾ ਆ ਗਿਆ ਜੀ।
ਹੂੰ
ਦੇਖ ਲਓ ਮਾਡਲ, ਬਸ ਆਪਾਂ ਰੇਟ ਵੱਧ ਨਹੀਂ ਮੰਗਦੇ। ਇਸ ਤੋਂ ਬਾਅਦ ਚ ਜਿੰਨਾ
ਇੱਕ ਸੱਠ ਦੀ ਆਉਣ ਵਾਲੀ ਡੇਢ ਸੌ ਕਿਲੋਮੀਟਰ ਦੀ।
ਇੱਕ ਸੱਠ ਹਜ਼ਾਰ ਦੀ ਆਉਣ ਵਾਲੀ ਆ, ਡੇਢ ਸੌ ਕਿਲੋਮੀਟਰ ਦੀ, ਉਹਦੀ ਸ਼ਕਲ ਆਹ ਹੋਊਗੀ, ਸੇਮ ਸੇਮ ਸ਼ਕਲ ਹੋਊਗੀ, ਸੇਮ ਚੀਜ਼ ਹੋਊਗੀ, ਉਹਦੇ ਵਿੱਚ ਬੈਟਰੀਆਂ ਦਾ ਫਰਕ ਹੋਣਾ, ਸਾਰਾ ਕੁਝ ਸੇਮ ਹੋਊਗਾ।
ਹੂੰ ਹੂੰ
ਉਹਦੇ ਵਿੱਚ ਬੈਟਰੀ ਆਪਣੀ ਨਵੀਂ ਆ ਰਹੀ ਆ ਵੱਡੀ, ਠੀਕ ਹੈ ਜੀ, ਪੰਜ ਬੈਟਰੀਆਂ, ਉਹ ਇੱਕ ਸਾਲ ਦੀ ਫੁੱਲ ਗਾਰੰਟੀ ਹੈ ਜੀ।
ਤੇ ਗਾਰੰਟੀ ਉਹ ਕਿੰਨੀ ਗਾਰੰਟੀ ਨਾਲ ਆ ਰਹੀ ਹੈ?
ਠੀਕ ਆ ਜੀ, ਠੀਕ ਆ।
ਹਾਂਜੀ,
ਤੇ ਲੈ ਵੀ ਸੱਜਣੋ, ਜੇ ਕਿਸੇ ਵੀ ਸੱਜਣ ਨੇ ਬਿਜਲੀ ਵਾਲੀ ਸਕੂਟਰੀ ਲੈਣੀ ਆ, ਭਗਤੇ ਦੇ ਵਿੱਚ ਆਪਣਾ ਬਹੁਤ ਪਿਆਰਾ ਸੱਜਣ ਵਸਦਾ, ਬਹੁਤ ਪਿਆਰਾ ਸੱਜਣ। ਸਾਈਕਲਾਂ ਦਾ ਵੀ ਬਹੁਤ ਪੁਰਾਣਾ ਕੰਮ ਆ ਤੇ ਆਹ ਵੀ ਸਭ ਤੋਂ ਪਹਿਲੀਆਂ ਦੇ ਵਿੱਚ ਮੁੱਢ ਤੋਂ ਲੈ ਕੇ ਹੁਣ ਤੱਕ ਵੀ ਇਹ ਉਦੋਂ ਦੇ ਲੱਗੇ ਹੋਏ ਆ ਵੀ ਜਦੋਂ ਇਹ ਇੱਕ ਵਾਰ ਆਈਆਂ ਸੀ ਤੇ ਫੇਲ ਜੀਆਂ ਵੀ ਹੋ ਗਈਆਂ ਸੀ ਫਿਰ।
ਆਪਣੇ ਕੋਲੇ ਉਹ ਖੜੀਆਂ ਸਟੈਂਡਰਡ ਵਾਲੀਆਂ ਹਜੇ ਵੀ ਪੁਰਾਣੀਆਂ।
ਹਾਂ, ਜਿਹੜੀਆਂ ਆਈਆਂ ਤੇ ਫੇਲ ਹੋ ਗਈਆਂ ਸੀਗੀਆਂ ਉਹ ਉਦੋਂ ਦੇ ਕੰਮ ਕਰਦੇ ਆ, ਪਰ ਇਹ ਲੱਗਿਆ ਰਿਹਾ, ਲੱਗਿਆ ਰਿਹਾ, ਲੱਗਿਆ ਰਿਹਾ। ਅੱਜ ਤਕਨੀਕ ਦੇ ਵਿੱਚ ਸੁਧਾਰ ਹੋ ਗਿਆ, ਅੱਜ ਤੱਕ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਬਿਜਲੀ ਵਾਲੀਆਂ ਸਕੂਟਰੀਆਂ ਕਿਵੇਂ ਕੰਮ ਕਰ ਰਹੀਆਂ, ਕਿਵੇਂ ਪਰਫਾਰਮ ਕਰ ਰਹੀਆਂ। ਆਹ ਝੋਨੇ ਝਾਨੇ ਦੇ ਸੀਜ਼ਨ 'ਚ ਤਾਂ ਨਜ਼ਾਰੇ ਦਿੱਤੇ ਆ। ਜੇ ਕਿਸੇ ਸੱਜਣ ਨੇ ਦੀਵਾਲੀ ਦਵੂਲੀ ਤੇ ਆਪਦੇ ਬੱਚੇ ਨੂੰ, ਆਪਦੇ ਘਰ ਵਾਲੀ ਨੂੰ ਕੋਈ ਗਿਫਟ ਗੁਫਟ ਦੇਣ ਦੀ ਕੋਈ ਤਿਆਰੀ ਹੈ ਤਾਂ ਪਰਦੇ ਨਾਲ ਆ ਕੇ ਸੌਦਾ ਕਰ ਜਿਓ, ਉਦੋਂ ਆ ਕੇ ਤੇ ਹਨਾ ਸਰਪ੍ਰਾਈਜ਼।
WhatsApp ਤੇ ਕਾਲ, WhatsApp ਤੇ ਬਾਈ ਮੈਸੇਜ ਛੱਡ ਦਿਓ।
ਹਾਂ
ਬਾਰ-ਬਾਰ ਯਾਨੀ ਕਿ ਕਾਲ ਆਉਂਦੀਆਂ, ਕਈ ਵਾਰੀ ਨਹੀਂ ਚੱਕੀ ਜਾਂਦੀ ਜਾਂ ਕਈ ਵਾਰੀ ਆਪਾਂ ਫੈਮਿਲੀ 'ਚ ਹੁੰਦੇ ਆ, ਕੰਮ ਕਰ ਜਾਂਦੇ।
ਹਾਂ
WhatsApp ਤੇ ਮੈਸੇਜ ਛੱਡ ਦਿਓ ਵੀ ਸਕੂਟਰ ਦੀਆਂ ਫੋਟੋ ਵਿਦ ਰੇਟ ਫੋਟੋਆਂ ਆ ਜਾਣਗੀਆਂ, ਜਿਹੜਾ ਮਾਡਲ ਸਿਲੈਕਟ ਆ ਉਹਦੀ ਫੋਟੋ ਵਾਪਸ ਪਾ ਦਿਓ। ਇੰਨਾ ਹੀ ਕੰਮ ਆ ਬਸ।
ਹਾਂ ਤੇ ਜਿਹੜਾ ਜਿਹੜਾ ਕੋਈ ਬਰਥਡੇ ਤੇ ਕੋਈ ਗਿਫਟ ਦੇਣਾ ਚਾਹੁੰਦਾ, ਮਿੱਤਰ ਦਾ ਵਿਆਹ ਏ, ਸਾਲਗਿਰਾ ਤੇ ਜਾਂ ਕੋਈ ਹੋਰ ਆ, ਤੇ ਉਹ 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 ਸੱਜਣ ਆ, ਉਹ ਸੱਜਣ ਇਹਦੇ ਨਾਲ ਸੰਪਰਕ ਕਰ ਲਓ। ਫਿਰ ਜਮਾਂ ਐਨ ਮੌਕੇ ਤੇ ਜਿਹੜਾ ਰੰਗ ਆ, ਭਾਵੇਂ ਸੂਟ ਰੰਗ ਦੀ ਦੇ ਨਾਲ ਦੀ ਦਵਾ ਦਿਓ ਤੇ ਚਾਹੇ ਮਤਲਬ ਜੋ ਚੁਆਇਸ ਆ ਤਾਂ ਉਸ ਰੰਗ ਦੀ ਇਹ ਤੋਂ ਮੰਗਾ ਕੇ ਤੇ ਕਰਕੇ ਸੈਟਮੈਂਟ ਤੇ ਤੁਹਾਨੂੰ ਜਮਾਂ ਐਨ ਮੌਕੇ ਤੇ ਜਿਹੜੇ ਥਾਂ ਜਿੱਦਾਂ ਕਹੋਗੇ ਉਦਾਂ ਡਿਲੀਵਰੀ ਤੁਹਾਡੀ ਹੋ ਜਾਊਗੀ।
ਰੰਗ ਰੁੰਗ ਸਾਰੇ ਹੈਗੇ ਆ।
ਜੇ ਤੁਹਾਡੇ ਕੋਲੇ ਪੁਰਾਣੀ ਆ, ਪੁਰਾਣੀ ਜਾਊਗੀ ਕਟੇ।
ਉਹ ਰਿਪੇਅਰ ਵੀ ਹੋ ਜੂ ਬਾਈ, ਪੁਰਾਣੀ ਰਿਪੇਅਰ, ਫੋਟੋ ਭੇਜੋ, ਸਮਾਨ ਸਾਰਾ ਮਿਲ ਜੂ। ਇੱਧਰ ਵੀ ਪਿਆ, ਇੱਧਰ ਵੀ ਪਿਆ, ਤੁਸੀਂ ਪਿੱਛੇ ਵੀ ਆਪਣਾ ਦੇਖਿਆ ਜਿੱਥੇ ਸਾਰਾ ਸਟਾਕ ਪਿਆ, ਸਾਰਾ ਸਾਰਾ ਕੁਝ ਮਿਲ ਜੂਗਾ। ਆ ਵੀ ਦੇਖ ਲਓ, ਛੋਟਾ ਸਮਾਨ ਵੀ ਪਿਆ ਜਿਹੜਾ ਬਰੀਕ ਸਮਾਨ ਪੈਂਦਾ, ਠੀਕ ਹੈ।
ਹੂੰ
ਬਟ ਸਾਨੂੰ ਫੋਨ ਬਾਰ-ਬਾਰ,
ਹਾਂ, ਨਾ ਕਰਿਓ, WhatsApp ਤੇ ਭੇਜ ਦਿਓ ਯਾਰ ਤੁਹਾਡੀ।
ਹਾਂ ਬਸ ਰਿਕੁਐਸਟ ਹੀ ਹੈ ਵੀ ਫੋਨ ਬਾਰ-ਬਾਰ ਨਾਲੋਂ WhatsApp ਤੇ ਫੋਟੋ ਭੇਜ ਦਿਓ, ਸਮਾਨ ਮਿਲ ਜੂ।
ਹਾਂ ਠੀਕ ਹੈ ਜੀ।